ਦਿਲ ਨੂੰ ਛੂਹ ਜਾਣ ਵਾਲੀ ਇੱਕ ਛੋਟੀ ਜਿਹੀ ਕਹਾਣੀ, "ਇੱਕ ਧੋਖਾ, ਇੱਕ ਸੱਚ-ਫੈਸਲਾ ਤੁਹਾਡਾ"। ਪਿੰਡ ਵਿੱਚ ਇੱਕ ਕਿਸਾਨ ਤੇ ਉਸਦੀ ਘਰਵਾਲੀ ਰਹਿੰਦੇ ਸਨ, ਜੋ ਦੁੱਧ ਤੋਂ ਦਹੀਂ ਤੇ ਮੱਖਣ ਬਣਾ ਕੇ ਵੇਚਣ ਦਾ ਕੰਮ ਕਰਦੇ ਸਨ। ਇੱਕ ਦਿਨ ਘਰਵਾਲੀ ਨੇ ਮੱਖਣ ਤਿਆਰ ਕਰਕੇ ਕਿਸਾਨ ਨੂੰ ਦਿੱਤਾ ਤੇ ਕਿਸਾਨ ਮੱਖਣ ਵੇਚਣ ਲਈ ਪਿੰਡ ਤੋਂ ਸ਼ਹਿਰ ਵੱਲ ਤੁਰ ਪਿਆ। ਮੱਖਣ ਗੋਲ ਪੇੜਿਆਂ ਦੀ ਸ਼ਕਲ ਵਿੱਚ ਬਣਿਆ ਹੋਇਆ ਸੀ ਤੇ ਹਰ ਪੇੜੇ ਦਾ ਵਜ਼ਨ ਇੱਕ ਕਿੱਲੋ ਸੀ। ਸ਼ਹਿਰ ਜਾ ਕੇ ਕਿਸਾਨ ਨੇ ਮੱਖਣ ਹਮੇਸ਼ਾ ਦੀ ਤਰ੍ਹਾਂ ਇੱਕ ਦੁਕਾਨਦਾਰ ਨੂੰ ਵੇਚ ਦਿੱਤਾ ਅਤੇ ਦੁਕਾਨਦਾਰ ਤੋਂ ਚਾਹ ਪੱਤੀ, ਚੀਨੀ, ਤੇਲ, ਸਾਬਣ ਅਤੇ ਹੋਰ ਘਰੇਲੂ ਸਮਾਨ ਖਰੀਦ ਕੇ ਆਪਣੇ ਪਿੰਡ ਵੱਲ ਤੁਰ ਪਿਆ। ਕਿਸਾਨ ਦੇ ਜਾਣ ਤੋਂ ਬਾਅਦ ਦੁਕਾਨਦਾਰ ਨੇ ਮੱਖਣ ਨੂੰ ਫਰਿੱਜ ਵਿੱਚ ਰੱਖਣਾ ਸ਼ੁਰੂ ਕਰ ਦਿੱਤਾ। ਉਸ ਨੂੰ ਖ਼ਿਆਲ ਆਇਆ ਕਿ ਕਿਉਂ ਨਾ ਇੱਕ ਪੇੜੇ ਦਾ ਵਜ਼ਨ ਕੀਤਾ ਜਾਵੇ। ਪਰ ਵਜ਼ਨ ਕਰਨ ਤੋਂ ਪੇੜਾ ਸਿਰਫ਼ ਨੌਂ ਸੌ ਗ੍ਰਾਮ ਦਾ ਹੋਇਆ। ਨਿਰਾਸ਼ਾ ਅਤੇ ਹੈਰਾਨੀ ਨਾਲ ਉਸ ਨੇ ਸਾਰੇ ਪੇੜੇ ਤੋਲ ਦਿੱਤੇ। ਕਿਸਾਨ ਦੇ ਲਿਆਂਦੇ ਸਾਰੇ ਮੱਖਣ ਦੇ ਪੇੜੇ ਨੌਂ ਸੌ ਨੌਂ ਸੌ ਗ੍ਰਾਮ ਦੇ ਹੀ ਨਿਕਲੇ। ਅਗਲੇ ਹਫ਼ਤੇ ਫਿਰ ਕਿਸਾਨ ਹਮੇਸ਼ਾ ਦੀ ਤਰ੍ਹਾਂ ਮੱਖਣ ਦੇ ਪੇੜੇ ਲੈ ਕੇ ਦੁਕਾਨ ਦੀ ਦਹਿਲੀਜ਼ 'ਤੇ ਪਹੁੰਚਿਆ। ਦੁਕਾਨਦਾਰ ਨੇ ਕਿਸਾਨ ਨੂੰ ਚੀਖਦੇ ਹੋਏ ਕਿਹਾ, "ਦਫ਼ਾ ਹੋ ਜਾ, ਕਿਸੇ ਬੇਈਮਾਨ ਤੇ ਧੋਖੇਬਾਜ਼ ਦੁਕਾਨਦਾਰ ਨਾਲ ਕਾਰੋਬਾਰ ਕਰ, ਪਰ ਮੇਰੇ ਨਾਲ ਨਹੀਂ। ਨੌਂ ਸੌ ਗ੍ਰਾਮ ਮੱਖਣ ਨੂੰ ਕਿੱਲੋ ਕਹਿ ਕੇ ਵੇਚਣ ਵਾਲੇ ਦਾ ਉਹ ਮੂੰਹ ਵੀ ਦੇਖਣਾ ਗਵਾਰਾ ਨਹੀਂ ਕਰਦਾ।" ਕਿਸਾਨ ਨੇ ਬੜੀ ਹੀ ਨਿਮਰਤਾ ਨਾਲ ਦੁਕਾਨਦਾਰ ਨੂੰ ਕਿਹਾ, "ਮੇਰੇ ਵੀਰ, ਮੇਰੇ ਨਾਲ ਨਾਰਾਜ਼ ਨਾ ਹੋ। ਅਸੀਂ ਗਰੀਬ ਤੇ ਮੁਸ਼ਕਿਲ ਨਾਲ ਗੁਜ਼ਾਰਾ ਕਰਨ ਵਾਲੇ ਲੋਕ ਹਾਂ। ਸਾਡੀ ਮਾਲ ਤੋਲਣ ਲਈ ਵੱਟੇ ਖਰੀਦਣ ਦੀ ਵੀ ਹੈਸੀਅਤ ਨਹੀਂ ਹੈ। ਤੁਹਾਡੇ ਤੋਂ ਜੋ ਇੱਕ ਕਿੱਲੋ ਚੀਨੀ ਲੈ ਕੇ ਜਾਂਦਾ ਹਾਂ, ਉਸ ਚੀਨੀ ਨੂੰ ਤੱਕੜੀ ਦੇ ਇੱਕ ਪਲੜੇ ਵਿੱਚ ਰੱਖ ਕੇ ਦੂਜੇ ਪਲੜੇ ਵਿੱਚ ਓਨੇ ਹੀ ਵਜ਼ਨ ਦਾ ਮੱਖਣ ਤੋਲ ਕੇ ਲੈ ਆਉਂਦਾ ਹਾਂ।" ਇਹ ਸੁਣ ਕੇ ਦੁਕਾਨਦਾਰ ਸ਼ਰਮਿੰਦਾ ਹੋ ਗਿਆ। ਸਿੱਖਿਆ: ਜੋ ਅਸੀਂ ਦੂਜਿਆਂ ਨੂੰ ਦੇਵਾਂਗੇ, ਵਾਪਸ ਜ਼ਰੂਰ ਆਵੇਗਾ, ਚਾਹੇ ਉਹ ਇੱਜ਼ਤ, ਸਨਮਾਨ ਹੋਵੇ ਜਾਂ ਫਿਰ ਧੋਖਾ। ਦੋਸਤੋ, ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।